ਕੈਂਸਰ ਖਤਰਨਾਕ ਕਿਉਂ ਹੈ? ਕੈਂਸਰ ਇਸ ਕਰਕੇ ਖਤਰਨਾਕ ਹੈ ਕਿਉਂਕਿ ਬਹੁਤ ਸਾਰੇ ਮਰੀਜ਼ਾਂ ਦੇ ਵਿੱਚ ਇਸ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਬਿਮਾਰੀ ਬਹੁਤ ਜ਼ਿਆਦਾ ਵੱਧ ਚੁੱਕੀ ਹੁੰਦੀ ਹੈ ਔਰ ਅਰਲੀ ਲੱਛਣ ਜਿਹੜੇ ਹੁੰਦੇ ਨੇ, ਅਰਲੀ ਸਿੰਪਟਮਸ ਨੇ, ਉਹ ਇਗਨੋਰ ਹੁੰਦੇ ਨੇ। ਦੋਸਤੋ, ਜਾਪਾਨ ਦੇ ਵਿੱਚ ਕੁਝ ਦਹਾਕੇ ਪਹਿਲੇ ਮਿਹਦੇ ਦਾ ਕੈਂਸਰ ਬਹੁਤ ਕਾਮਨ ਸੀ ਔਰ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਸੀ। ਉੱਥੋਂ ਦੇ ਲੋਕਾਂ ਨੇ ਇੱਕ ਅਵੇਅਰਨੈਸ ਪ੍ਰੋਗਰਾਮ ਕ੍ਰੀਏਟ ਕੀਤਾ ਔਰ ਉਹ ਸਕਰੀਨਿੰਗ ਪ੍ਰੋਗਰਾਮ ਕੀਤਾ, ਜਿਸ ਨਾਲ ਇਹ ਮਿਹਦੇ ਦੇ ਕੈਂਸਰ ਨੂੰ ਅਰਲੀ ਲੱਭਿਆ ਜਾ ਰਿਹਾ ਹੈ ਔਰ ਬਹੁਤ ਸਾਰੀਆਂ ਮੌਤਾਂ ਇਸ ਕਰਕੇ ਇਲਾਜ ਕਰਕੇ ਉਹ ਘਟ ਗਈਆਂ ਨੇ। ਇਸ ਵੀਡੀਓ ਦਾ ਵੀ ਇਹੀ ਪਰਪਸ ਹੈ ਕਿ ਆਪਾਂ ਵੀ ਇਸ ਤੋਂ ਅਵੇਅਰ ਹੋਈਏ ਕਿ ਕੈਂਸਰ ਦੇ ਕੀ ਲੱਛਣ ਨੇ। ਦੋਸਤੋ, ਪੰਜ ਲੱਛਣ ਹੋ ਸਕਦੇ ਨੇ। ਪਹਿਲਾ ਹੈ ਲੰਬੇ ਸਮੇਂ ਤੋਂ ਭੁੱਖ ਦਾ ਘਟਣਾ, ਦੂਜਾ ਹੈ ਕਿ ਵਜ਼ਨ ਦਾ ਘਟਣਾ, ਤੀਸਰਾ ਹੈ ਖੂਨ ਦੀ ਕਮੀ ਹੋਣਾ ਜਾਂ ਮਲ ਦੇ ਰਸਤੇ ਜਾਂ ਮੂੰਹ ਦੇ ਰਸਤੇ ਖੂਨ ਆਣਾ, ਤੇ ਪੰਜਵਾਂ ਹੈ ਕੋਈ ਗੰਢ ਜਾਂ ਲੰਪ ਮਹਿਸੂਸ ਹੋਣਾ ਛਾਤੀ ਦੇ ਵਿੱਚ ਜਾਂ ਪੇਟ ਦੇ ਵਿੱਚ, ਇਸ ਤਰ੍ਹਾਂ। ਸੋ ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਲੱਛਣ ਹੈ ਤੁਹਾਡੇ ਜਾਂ ਤੁਹਾਡੇ ਰਿਸ਼ਤੇਦਾਰ ਦੇ, ਦੋਸਤ ਮਿੱਤਰ ਦੇ, ਤਾਂ ਉਹਨਾਂ ਨੂੰ ਜਲਦੀ ਇਸ ਦੀ ਜਾਂਚ ਕਰਾਉਣੀ ਚਾਹੀਦੀ ਹੈ ਤਾਂ ਕਿ ਅਰਲੀ ਸਟੇਜ ਤੇ ਇਹਦਾ ਇਲਾਜ ਹੋ ਸਕੇ ਔਰ ਇਸ ਤੋਂ ਬਚਿਆ ਜਾਵੇ। ਧੰਨਵਾਦ।